ਸਿਆਣੇ ਕਹਿੰਦੇ ਆ ਵੀ ਇੱਕ ਚੁੱਪ ਤੇ ਸੌ ਸੁੱਖ। ਚੁੱਪ ਦੇ ਵਿੱਚ ਬਹੁਤ ਤਾਕਤ ਹੁੰਦੀ ਹੈ। ਇਹ ਜ਼ਰੂਰੀ ਨਹੀਂ ਕਿ ਹਰੇਕ ਸਮੇਂ ਤੇ ਵੱਧ ਤੋਂ ਵੱਧ ਚੜ੍ਹ ਕੇ ਬੋਲਿਆ ਜਾਵੇ, ਸਗੋਂ ਮੌਕੇ ਦੀ ਨਜ਼ਾਕਤ ਨੂੰ ਵੇਖਦਿਆਂ ਕਈ ਵਾਰੀ ਚੁੱਪ ਰਹਿਣਾ ਅਤੀ ਜ਼ਰੂਰੀ ਬਣ ਜਾਂਦਾ। ਚੁੱਪ ਰਹਿਣਾ ਜਾਂ ਘੱਟ ਬੋਲਣਾ ਤੁਹਾਡੀ ਸ਼ਾਨ ਨੂੰ ਘੱਟ ਨਹੀਂ ਕਰਦਾ, ਸਗੋਂ ਇਸ ਦੀ ਬਜਾਏ ਇਸ 'ਚੋਂ ਤੁਹਾਡੀ ਸੁਹਿਰਦਤਾ ਝਲਕਦੀ ਹੈ। ਜ਼ਿੰਦਗੀ 'ਚ ਕਈ ਵਾਰ ਇਹੋ ਜਿਹੇ ਮੌਕੇ ਆਉਂਦੇ ਆ ਜਿੱਥੇ ਕਿ ਆਪਾਂ ਨੂੰ ਬੋਲਣ ਦੀ ਬਜਾਏ ਚੁੱਪ ਰਹਿਣਾ ਚੰਗਾ ਹੁੰਦਾ। ਤੇ ਅੱਜ ਇਸ ਵੀਡੀਓ 'ਚ ਆਪਾਂ ਗੱਲ ਕਰਾਂਗੇ ਉਹਨਾਂ 5 ਮੌਕਿਆਂ ਬਾਰੇ ਜਿੱਥੇ ਬੋਲਣ ਨਾਲੋਂ ਚੁੱਪ ਰਹਿਣਾ ਬਹੁਤ ਜ਼ਰੂਰੀ ਹੁੰਦਾ। ਤੇ ਆਓ ਗੱਲ ਕਰਦੇ ਹਾਂ ਉਹਨਾਂ 5 ਮੌਕਿਆਂ ਬਾਰੇ। ਨੰਬਰ 1 ਤੇ ਗੁੱਸਾ। ਜਦੋਂ ਕੋਈ ਇਨਸਾਨ ਗੁੱਸੇ ਵਿੱਚ ਹੁੰਦਾ, ਚੀਖਦਾ ਚਿੱਲਾਉਂਦਾ, ਤਾਂ ਉਹਨੂੰ ਟੋਕ ਕੇ ਆਪਣੀ ਸਫਾਈ ਪੇਸ਼ ਕਰਨ ਦੀ ਜਾਂ ਆਪਣੀ ਦਲੀਲ ਦੇਣ ਦੀ ਕੋਸ਼ਿਸ਼ ਕਦੇ ਨਾ ਕਰੋ, ਸਗੋਂ ਚੁੱਪ ਰਹੋ। ਕਿਉਂਕਿ ਜਦੋਂ ਇਨਸਾਨ ਗੁੱਸੇ ਵਿੱਚ ਹੁੰਦਾ, ਤੁਸੀਂ ਉਸ ਨੂੰ ਕੁਝ ਵੀ ਕਹਿੰਦੇ ਹੋ ਤਾਂ ਉਹਦੀ ਗੁੱਸੇ ਕਾਰਨ ਸੋਚਣ ਸਮਝਣ ਦੀ ਸ਼ਕਤੀ ਖਤਮ ਹੋ ਚੁੱਕੀ ਹੁੰਦੀ ਹੈ ਅਤੇ ਇਸ ਸਮੇਂ ਉਹ ਤੁਹਾਨੂੰ ਬੁਰਾ ਭਲਾ ਵੀ ਕਹਿ ਸਕਦਾ, ਇੱਕ ਦੀਆਂ ਚਾਰ ਸੁਣਾ ਸਕਦਾ ਅਤੇ ਇਸ ਨਾਲ ਤੁਹਾਡੀ ਇੱਜ਼ਤ ਤਾਂ ਘਟੇਗੀ ਹੀ ਘਟੇਗੀ ਅਤੇ ਮਨ ਮੁਟਾਵ ਵੀ ਵਧਣਗੇ। ਗੁੱਸੇ 'ਚ ਆਏ ਇਨਸਾਨ ਨੂੰ ਭਾਵੇਂ ਤੁਸੀਂ ਕੁਝ ਸਮਝਾਉਣਾ ਚਾਹੁੰਦੇ ਹੋ ਜਾਂ ਕੋਈ ਦਲੀਲ ਦੇ ਕੇ ਉਹਨੂੰ ਸ਼ਾਂਤ ਕਰਨਾ ਚਾਹੁੰਦੇ ਹੋ, ਤਾਂ ਉਹ ਸ਼ਾਂਤ ਨਹੀਂ ਹੋਵੇਗਾ, ਸਗੋਂ ਇਹ ਤਾਂ ਤਪੇ ਨੂੰ ਹੋਰ ਤਪਾਉਣ ਵਾਲੀ ਗੱਲ ਹੋਊਗੀ। ਅਤੇ ਦੂਜਾ ਮੌਕਾ ਉਹ ਹੁੰਦਾ ਜਦੋਂ ਦੋ ਇਨਸਾਨ ਕਿਸੇ ਗੱਲ 'ਤੇ ਝਗੜਾ ਕਰ ਰਹੇ ਹੋਣ, ਕਿਸੇ ਦੀ ਤੂੰ ਤੂੰ ਮੈਂ ਮੈਂ ਚੱਲ ਰਹੀ ਹੋਵੇ, ਤਾਂ ਉਦੋਂ ਵਿੱਚ ਬੋਲਣਾ ਨਹੀਂ ਚਾਹੀਦਾ, ਸਗੋਂ ਚੁੱਪ ਰਹਿਣਾ ਚਾਹੀਦਾ ਅਤੇ ਮਾਮਲੇ ਨੂੰ ਸਮਝਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਦੋ ਇਨਸਾਨਾਂ ਦੇ ਝਗੜੇ 'ਚ ਜੇਕਰ ਤੁਸੀਂ ਬੋਲਦੇ ਹੋ ਤਾਂ ਇਸ ਨਾਲ ਅਗਲਾ ਤੁਹਾਡੀ ਬੇਇੱਜ਼ਤੀ ਵੀ ਕਰ ਸਕਦਾ, ਕਹਿ ਸਕਦਾ ਕਿ ਤੁਸੀਂ ਸਾਡੇ ਮਾਮਲੇ ਤੋਂ ਕੀ ਲੈਣਾ, ਇਸ ਲਈ ਚੁੱਪ ਹੀ ਚੰਗੀ ਹੁੰਦੀ ਹੈ। ਜਦੋਂ ਤੱਕ ਲੜ ਰਹੇ ਦੋ ਇਨਸਾਨਾਂ ਨੂੰ ਕਿਸੇ ਵੀ ਜਾਨ ਮਾਲ ਦਾ ਖਤਰਾ ਨਾ ਹੋਵੇ ਤਾਂ ਉਦੋਂ ਤੱਕ ਵਿੱਚ ਨਹੀਂ ਪੈਣਾ ਚਾਹੀਦਾ, ਸਗੋਂ ਸ਼ਾਂਤ ਰਹਿ ਕੇ ਮਾਮਲੇ ਨੂੰ ਸਮਝ ਕੇ ਉਹਨਾਂ ਦੀ ਗੁੱਸਾ ਠੰਡਾ ਹੋਣ ਤੋਂ ਬਾਅਦ ਉਹਨਾਂ ਨੂੰ ਸਮਝਾਉਣਾ ਚਾਹੀਦਾ ਹੈ। ਝਗੜਾ ਨਿਬੜੇ ਤੋਂ ਬਾਅਦ ਤੁਸੀਂ ਆਪਣੀ ਚੁੱਪ ਨੂੰ ਤੋੜੋ ਅਤੇ ਉਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕਰੋ ਕਿ ਲੜਾਈ ਝਗੜਾ ਚੰਗੀ ਗੱਲ ਨਹੀਂ ਹੁੰਦੀ। ਇਸ ਨਾਲ ਤੁਹਾਡੀ ਇੱਜ਼ਤ ਵੀ ਵਧੇਗੀ ਅਤੇ ਉਹਨਾਂ ਦਾ ਗੁੱਸਾ ਠੰਡਾ ਹੋਣ ਤੋਂ ਬਾਅਦ ਉਹਨਾਂ ਨੂੰ ਗੱਲ ਸਮਝ ਵਿੱਚ ਵੀ ਆ ਜਾਵੇਗੀ। ਅਤੇ ਤੀਸਰਾ ਸਮਾਂ ਉਹ ਹੁੰਦਾ ਜਦੋਂ ਕੋਈ ਇਨਸਾਨ ਅੰਤਾਂ ਦਾ ਦੁਖੀ ਹੁੰਦਾ ਅਤੇ ਇਕੱਲਤਾ ਵਿੱਚ ਰਹਿ ਕੇ, ਇਕੱਲੇ ਬੈਠ ਕੇ, ਰੋ ਕੇ ਆਪਣੇ ਮਨ ਨੂੰ ਹੌਲਾ ਕਰਨਾ ਚਾਹੁੰਦਾ, ਉਦੋਂ ਇਹ ਜ਼ਰੂਰੀ ਨਹੀਂ ਹੁੰਦਾ ਕਿ ਤੁਸੀਂ ਉਸ ਦੇ ਕੋਲ ਜਾਓ ਅਤੇ ਆਪਣੇ ਹਮਦਰਦੀ ਦੇ ਬੋਲਾਂ ਨਾਲ ਉਸ ਦਾ ਦੁੱਖ ਘੱਟ ਕਰਨ ਦੀ ਕੋਸ਼ਿਸ਼ ਕਰੋ। ਇੰਨਾ ਦੁਖੀ ਇਨਸਾਨ ਤੁਹਾਡੀ ਹਮਦਰਦੀ ਨੂੰ ਸਮਝ ਨਹੀਂ ਸਕੇਗਾ, ਸਗੋਂ ਤੁਸੀਂ ਉਸ ਨੂੰ ਚੰਗੇ ਨਹੀਂ ਲੱਗੋਗੇ।
ਨੰਬਰ 4 ਤੇ ਉਸ ਸਮੇਂ ਚੁੱਪ ਰਹੋ ਜਦੋਂ ਕੋਈ ਦੁਖੀ ਇਨਸਾਨ ਤੁਹਾਡੇ ਕੋਲ ਆਉਂਦਾ ਹੈ ਤੇ ਤੁਹਾਡੇ ਨਾਲ ਗੱਲਾਂ ਕਰਕੇ ਆਪਣਾ ਮਨ ਹਲਕਾ ਕਰਨਾ ਚਾਹੁੰਦਾ ਹੈ। ਉਹ ਤੁਹਾਡੇ ਨਾਲ ਆਪਣਾ ਦੁੱਖ ਦਾ ਸੁੱਖ ਦਾ ਫਰੋਲਣਾ ਚਾਹੁੰਦਾ ਹੈ, ਤਾਂ ਉਸ ਸਮੇਂ ਉਹ ਇਨਸਾਨ ਚਾਹੁੰਦਾ ਕਿ ਸਿਰਫ ਤੁਹਾਡੇ ਕੰਨ ਉਸ ਨੂੰ ਸੁਣਦੇ ਰਹਿਣ ਤੇ ਸਿਰਫ ਤੇ ਸਿਰਫ ਉਹ ਬੋਲਦਾ ਰਹੇ, ਆਪਣਾ ਦੁੱਖ ਫਰੋਲਦਾ ਰਹੇ। ਇਸ ਸਮੇਂ ਤੇ ਤੁਸੀਂ ਕੁਝ ਨਾ ਬੋਲੋ, ਸਿਰਫ ਚੁੱਪ ਰਹੋ। ਜੇਕਰ ਤੁਸੀਂ ਬੋਲੋਗੇ ਤਾਂ ਉਹਦੀਆਂ ਭਾਵਨਾਵਾਂ ਨੂੰ ਠੇਸ ਪਹੁੰਚੇਗੀ। ਉਸ ਨੂੰ ਲੱਗੇਗਾ ਕਿ ਤੁਸੀਂ ਉਸ ਨੂੰ ਸੁਣਨਾ ਨਹੀਂ ਚਾਹੁੰਦੇ, ਬਲਕਿ ਤੁਸੀਂ ਤਾਂ ਉਸ ਨੂੰ ਸੁਝਾਅ ਦੇ ਰਹੇ ਹੋ ਕਿ ਦੁਖੀ ਨਾ ਹੋਇਆ ਕਰੋ, ਚੱਲੋ ਛੱਡੋ ਗੱਲਾਂ ਨੂੰ। ਇਹ ਗੱਲਾਂ ਬਿਲਕੁਲ ਉਸ ਨੂੰ ਚੰਗੀਆਂ ਨਹੀਂ ਲੱਗਣਗੀਆਂ। ਸਗੋਂ ਚੁੱਪਚਾਪ ਉਸ ਦਾ ਦੁੱਖ ਸੁਣਦੇ ਰਹੋ ਤੇ ਜਦੋਂ ਉਸ ਦਾ ਮਨ ਹਲਕਾ ਹੋਵੇ ਤਾਂ ਬਾਅਦ ਵਿੱਚ ਉਸ ਨੂੰ ਹੱਲਾਸ਼ੇਰੀ ਦਿਓ। ਤੇ ਨੰਬਰ 5 ਤੇ ਉਸ ਸਮੇਂ ਬਿਲਕੁਲ ਚੁੱਪ ਰਹੋ, ਕੁਝ ਵੀ ਕਿਹਾ ਨਾ ਜਾਵੇ ਜਦੋਂ ਸਾਹਮਣੇ ਵਾਲਾ ਇਨਸਾਨ ਬਹੁਤ ਪਰੇਸ਼ਾਨ ਹੋਵੇ ਜਾਂ ਗੁੱਸੇ ਵਿੱਚ ਹੋਵੇ ਤੇ ਤੁਹਾਡੀ ਕੋਈ ਵੀ ਗੱਲ ਸੁਣਨਾ ਨਾ ਚਾਹਵੇ। ਸਗੋਂ ਉਹ ਸੋਚੇ ਕਿ ਮੈਂ ਹੀ ਬੋਲਾਂ, ਜੋ ਵੀ ਕਰਦਾ ਕਰਦਾ ਰਵਾਂ, ਮੈਨੂੰ ਕੋਈ ਸਮਝਾਇਆ ਨਾ ਜਾਵੇ, ਕੋਈ ਮੱਤ ਨਾ ਦਿੱਤੀ ਜਾਵੇ। ਅਜਿਹੇ 'ਚ ਜੋ ਇਨਸਾਨ ਸੁਣਨਾ ਨਹੀਂ ਚਾਹੁੰਦਾ, ਜੇਕਰ ਤੁਸੀਂ ਉਸ ਨੂੰ ਉਪਦੇਸ਼ ਦਿਓਗੇ, ਕੁਝ ਚੰਗੀਆਂ ਗੱਲਾਂ ਦੱਸੋਗੇ, ਤਾਂ ਉਸ 'ਤੇ ਕੋਈ ਵੀ ਅਸਰ ਨਹੀਂ ਹੋਵੇਗਾ। ਸਗੋਂ ਤੁਹਾਨੂੰ ਬੁਰਾ ਭਲਾ ਕਹਿ ਸਕਦਾ ਤੇ ਤੁਹਾਡੀ ਇੱਜ਼ਤ ਘਟਦੀ ਹੈ। ਇਸ ਤਰ੍ਹਾਂ ਕਰਨ ਨਾਲ ਕੋਈ ਫਾਇਦਾ ਨਹੀਂ ਹੁੰਦਾ। ਸਗੋਂ ਅਜਿਹੇ ਮੌਕਿਆਂ 'ਤੇ ਚੁੱਪ ਰਹਿ ਕੇ ਸਮੇਂ ਦੀ ਨਜ਼ਾਕਤ ਨੂੰ ਸਮਝਦਿਆਂ ਹੋਇਆਂ ਚੁੱਪ ਰਿਹਾ ਜਾਵੇ ਤੇ ਸਮਾਂ ਆਉਣ 'ਤੇ ਸਹੀ ਗੱਲ ਅਗਲੇ ਨੂੰ ਸਮਝਾਈ ਜਾਵੇ। ਸਹੀ ਸਮੇਂ 'ਤੇ ਬੋਲਣਾ, ਗੱਲਾਂ ਕਰਨਾ ਸਮਝਦਾਰੀ ਦੀ ਨਿਸ਼ਾਨੀ ਹੈ। ਇਸ ਨਾਲ ਸ਼ਾਨ 'ਚ ਕੋਈ ਘਾਟਾ ਨਹੀਂ ਪੈਂਦਾ ਗਾ ਤੇ ਚੁੱਪ ਰਹਿਣ ਵਾਲਾ ਇਨਸਾਨ ਹਮੇਸ਼ਾ ਹੀ ਸੁਖੀ ਰਹਿੰਦਾ ਤੇ ਦੂਸਰਿਆਂ ਨੂੰ ਚੰਗਾ ਵੀ ਲੱਗਦਾ।